ਭੇਦ ਭਰੀ ਹਾਲਤਾਂ 'ਚ ਪਤਨੀ ਹੋਈ ਲਾਪਤਾ, ਪਤੀ ਨੇ ਮੈਡੀਕਲ ਸਟੋਰ ਮਾਲਕ ਤੇ ਅਗਵਾ ਕਰਨ ਦੇ ਲਗਾਏ ਦੋਸ਼। ਮਾਮਲਾ ਅਜਨਾਲਾ ਦਾ ਹੈ। ਉਸ ਵੇਲੇ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਇੱਕ ਪਤੀ ਰਕੇਸ਼ ਕੁਮਾਰ ਸ਼ੇਰਾ ਆਪਣੀ ਬੇਟੀ, ਮਾਂ ਅਤੇ ਸੱਸ ਸਮੇਤ ਮੈਡੀਕਲ ਸਟੋਰ ਦੇ ਬਾਹਰ ਧਰਨੇ ਤੇ ਬੈਠ ਗਿਆ। ਉਸ ਵੱਲੋਂ ਦੁਕਾਨ ਦੇ ਬਾਹਰ ਜ਼ਬਰਦਸਤ ਹੰਗਾਮਾ ਕਰਦੇ ਹੋਏ ਮੈਡੀਕਲ ਸਟੋਰ ਦੇ ਮਾਲਕ ਰਜੀਵ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਬਾਜ਼ਾਰ ਅੰਦਰ ਲੋਕਾਂ ਦੀ ਭਾਰੀ ਭੀੜ ਦੇਖਣ ਨੂੰ ਇਕੱਠੀ ਹੋ ਗਈ। ਪਤੀ ਰਕੇਸ਼ ਕੁਮਾਰ ਸ਼ੇਰਾ ਨੇ ਦੱਸਿਆ ਕਿ ਉਸ ਦੀ ਪਤਨੀ 15 ਫਰਵਰੀ ਤੋਂ ਆਪਣੇ ਪੇਕੇ ਘਰ ਤੋਂ ਗਾਇਬ ਹੈ। ਰਕੇਸ਼ ਕੁਮਾਰ ਨੇ ਮੈਡੀਕਲ ਸਟੋਰ ਮਾਲਕ ਰਜੀਵ ਤੇ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਸਨੇ ਉਸ ਦੀ ਪਤਨੀ ਨੂੰ ਬਹਿਲਾ ਫੁਸਲਾ ਕੇ ਜਬਰਨ ਲੁਕੋ ਕੇ ਰੱਖਿਆ ਹੋਇਆ ਹੈ, ਜਿਸ ਦੇ ਉਹਨਾਂ ਕੋਲ ਸਬੂਤ ਵੀ ਹਨ। ਉਹਨਾਂ ਦੀ ਪਤਨੀ ਕਾਫੀ ਸਮੇਂ ਤੋਂ ਗਾਇਬ ਹੈ ਅਤੇ ਉਸ ਦਾ ਕੋਈ ਹਾਲੇ ਪਤਾ ਨਹੀਂ ਲੱਗ ਰਿਹਾ, ਜਿਸ ਸੰਬੰਧੀ ਉਸ ਵੱਲੋਂ ਡੀਐਸਪੀ ਅਜਨਾਲਾ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਉਸਨੇ ਦੋਸ਼ ਲਗਾਇਆ ਕਿ ਉਸਨੇ ਦੁਕਾਨ ਉੱਪਰ ਪਿਛਲੇ ਪਾਸੇ ਕੈਬਨ ਬਣਾ ਕੇ ਰੱਖਿਆ ਹੋਇਆ, ਜਿਸ ਵਿੱਚ ਉਹ ਗਲਤ ਕੰਮ ਕਰਦਾ ਹੈ। ਪੀੜਤ ਨੇ ਮੰਗ ਕੀਤੀ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ, ਨਹੀਂ ਤਾਂ ਉਹ ਦੁਕਾਨ ਬਾਹਰ ਆਪਣੀ ਬੇਟੀ ਸਮੇਤ ਤੇਲ ਪਾ ਕੇ ਅੱਗ ਲਗਾ ਲਵੇਗਾ। ਇਸ ਸੰਬੰਧੀ ਮੈਡੀਕਲ ਸਟੋਰ ਮਾਲਕ ਰਜੀਵ ਸ਼ਰਮਾ ਨੇ ਕਿਹਾ ਕਿ ਉਸ ਉੱਪਰ ਲਗਾਏ ਗਏ ਦੋਸ਼ ਗਲਤ ਬੇਬੁਨਿਆਦ ਹਨ। ਉਸ ਦੀ ਮੈਡੀਕਲ ਦੁਕਾਨ ਹੈ, ਜਿਸ ਤੇ ਇਹ ਸਾਰਾ ਹੀ ਪਰਿਵਾਰ ਦਵਾਈ ਲੈਣ ਲਈ ਆਉਂਦਾ ਹੈ, ਜਿਸ ਨੂੰ ਲੈ ਕੇ ਹੀ ਫੋਨ ਤੇ ਅਕਸਰ ਹੀ ਉਹ ਦਵਾਈ ਬਾਰੇ ਪੁੱਛਦੇ ਸਨ। ਇਸ ਵਿਅਕਤੀ ਦੀ ਪਤਨੀ ਦੇ ਲਾਪਤਾ ਹੋਣ ਨਾਲ ਉਸ ਦਾ ਕੋਈ ਸਬੰਧ ਨਹੀਂ ਹੈ। ਇਸ ਸੰਬੰਧੀ ਡੀਐਸਪੀ ਅਜਨਾਲਾ ਰਾਜਕੁਮਾਰ ਨੇ ਕਿਹਾ ਕਿ ਰਕੇਸ਼ ਕੁਮਾਰ ਦੀ ਪਤਨੀ ਦੇ ਲਾਪਤਾ ਹੋਣ ਦਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ। ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਵਿਅਕਤੀ ਇਸ ਮਾਮਲੇ ਵਿੱਚ ਦੋਸ਼ੀ ਪਾਇਆ ਗਿਆ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਆਪਣੇ ਪੇਕੇ ਘਰੋਂ ਨਿਕਲੀ ਆ। ਡਾਕਟਰ ਸਾਹਿਬ ਨੇ ਆਪਣੇ ਕਿਸੇ ਬੰਦੇ ਕੋਲੋਂ, ਸਪੈਸ਼ਲ ਬੰਦਾ ਇਹਨਾਂ ਦਾ ਇੱਥੇ ਦਵਾਈ ਦੇਣ ਆਉਂਦਾ, ਉਹਦਾ ਨਾਂ ਗੌਰਵ ਹੈਗਾ ਜੋ, ਉਹਨੇ ਮੇਰੀ ਵਾਈਫ ਤੋਂ ਬੈਗ ਚੁੱਕੇ ਤੇ ਡਾਕਟਰ ਸਾਹਿਬ ਨੇ ਉੱਥੇ ਅੰਮ੍ਰਿਤਸਰ ਕਿਤੇ ਬਾਅਦ ਚੋਂ ਗਾਂਹ ਪਿਛਾਂਹ ਕਰਕੇ ਉੱਥੇ ਰਖਵਾਤਾ। ਮੈਂ ਉਸ ਦਿਨ ਦਾ ਆਪਣੀ ਵਾਈਫ ਨੂੰ ਲੱਭਣ ਡਿਆ, ਮੈਨੂੰ ਹਲੇ ਤੱਕ ਕੋਈ ਪਤਾ ਨਹੀਂ ਲੱਗਾ। ਮੇਰੇ ਕੋਲ ਪ੍ਰੂਫ ਹੈਗੇ ਡਾਕਟਰ ਸਾਹਿਬ ਦੇ।
ਕੀ ਪ੍ਰੂਫ ਹੈ ਤੁਹਾਡੇ?
ਮੇਰੇ ਕੋਲ ਡਾਕਟਰ ਸਾਹਿਬ ਦੀ ਰਿਕਾਰਡਿੰਗ ਹੈਗੀਆਂ।
ਮਾਮਲਾ ਸਾਡੀ ਨੂੰਹ ਦਾ ਤੁਹਾਨੂੰ ਜਿਸ ਤਰ੍ਹਾਂ ਬੇਟੇ ਨੇ ਸਾਰਾ ਦੱਸਿਆ ਹੀ ਹੋਇਆ ਵਾ। ਮੈਡੀਸਨ ਲੈਣ ਆਉਂਦੇ ਸੀ, ਸਾਨੂੰ ਨਹੀਂ ਪਤਾ ਕਿਵੇਂ ਇਹਨਾਂ ਦਾ ਚੱਕਰ ਚੱਲਿਆ, ਕੀ ਬਣਿਆ, ਸਾਨੂੰ ਕੁਝ ਪਤਾ ਨਹੀਂ ਜੀ। 5 ਮਹੀਨੇ ਤੋਂ ਸਾਡੀ ਨੂੰਹ ਲਾਪਤਾ ਜੇ। ਦੇਖੋ ਇਹ ਗੁੜੀਆ, ਤਰਸ ਨਹੀਂ ਆਉਂਦਾ ਕਿਸੇ ਨੂੰ ਇਹਦੇ ਤੇ, ਕੁੜੀ ਤੇ ਕੋਈ ਤਰਸ ਆਉਂਦਾ ਇੱਥੇ?
ਇਹਦੇ ਆਪਣੇ ਦੋ ਬੱਚੇ ਦੱਸੋ।
ਇਹਦੇ ਆਪਣੇ ਦੋ ਬੱਚੇ ਨੇ।
ਮੇਰੀ ਬੇਟੀ ਹੈ।
32 ਸਾਲ।
32 ਸਾਲ ਦੀ।
ਅੱਛਾ, ਹਾਂਜੀ, ਫਿਰ ਕੀ ਹੋਇਆ ਜੀ?
ਇਹ ਇਹਨੂੰ ਸਮਝਾਇਆ ਪਿਆਰ ਨਾਲ, ਇਹ ਨਹੀਂ ਮੰਨਿਆ ਤੇ ਮੇਰੇ ਕੋਲ ਨਹੀਂ ਹੈਗੀ।
ਤੇ ਕੀ ਹੋਇਆ, ਤੁਹਾਡੀ ਬੇਟੀ ਕਿੱਥੇ ਹੁਣ?
ਮੈਨੂੰ ਪਤਾ ਹੀ ਨਹੀਂ ਕਿੱਥੇ ਹੈਗੀ।
ਤੁਹਾਨੂੰ ਕੀ ਤੁਸੀਂ ਇੱਥੇ ਕਿਉਂ ਹੰਗਾਮਾ ਕਿਉਂ ਕਰਨ ਦੇ ਜੀ ਇੱਥੇ ਦੁਕਾਨ ਦਾ?
ਕਰਨ ਦੇ ਇੱਕੋ ਹੈਗੀ ਆ, ਸਾਰੇ ਸਬੂਤ ਸਾਡੇ ਕੋਲ ਹੈਗੇ ਇਸ ਟਾਈਮ। ਉਹਨਾਂ ਦੀ ਬੇਟੀ ਹੈਗੀ ਆ, ਉਹ ਰੋਂਦੀ ਵਿਚਾਰੀ ਲੱਭਦੀ ਆ।
ਤੇ ਵੇਖੋ ਜੀ, ਕੋਈ ਇਲਜ਼ਾਮ ਉਹਨਾਂ ਨੇ ਮੇਰੇ ਤੇ ਜਿਹੜੇ ਲਗਾਏ ਨੇ, ਉਹ ਬਿਲਕੁਲ ਬੇਬੁਨਿਆਦ ਨੇ। ਮੈਂ ਇਸ ਬਾਰੇ ਕੁਝ ਨਹੀਂ ਜਾਣਦਾ। ਮੈਂ ਦੁਕਾਨਦਾਰੀ ਕਰਦਾ ਪਿਆ ਬੜੇ ਸਾਲਾਂ ਤੋਂ ਇੱਥੇ, ਮੇਰੀ ਦੁਕਾਨਦਾਰੀ ਚੰਗੀ ਚੱਲਦੀ ਹੈ। ਤੋ ਮੈਨੂੰ ਬਦਨਾਮ ਕਰਨ ਵਾਸਤੇ, ਮੇਰੀ ਦੁਕਾਨਦਾਰੀ ਖਰਾਬ ਕਰਨ ਵਾਸਤੇ ਇਹੋ ਜਿਹੇ ਇਲਜ਼ਾਮ ਮੇਰੇ ਤੇ ਲਗਾਏ ਜਾ ਰਹੇ ਨੇ। ਬਾਕੀ ਇਹ ਜੋ ਮੈਟਰ ਉਹਨਾਂ ਦੇ ਘਰ ਦਾ ਹੈ, ਉਹ ਮੈਨੂੰ ਉਸ ਬਾਰੇ ਕੁਝ ਨਹੀਂ ਪਤਾ। ਹਾਂ, ਮੇਰੇ ਕੋਲ ਦਵਾਈਆਂ ਲੈਣ ਆਉਂਦੇ ਸੀ ਉਹ ਸਾਰੇ ਜਾਣੇ। ਉਹਨਾਂ ਦੀ ਕੁੜੀ ਵੀ ਆਂਦੀ ਸੀ, ਉਹਨਾਂ ਦੀ ਨੂੰਹ ਵੀ ਆਂਦੀ ਸੀ, ਉਹ ਆਪ ਵੀ ਸਾਰੇ ਜਾਣੇ, ਸਾਰਾ ਪਰਿਵਾਰ ਮੇਰੇ ਕੋਲ ਦਵਾਈਆਂ ਲੈਣ ਆਉਂਦੇ।
ਸਰ, ਕੀ ਮਾਮਲਾ ਹੈ? ਇੱਕ ਜਿਹੜੀ ਤੁਹਾਨੂੰ ਦਰਖਾਸਤ ਲਈ ਹੈ, ਉਹਨਾਂ ਵੱਲੋਂ ਅੱਜ ਹੰਗਾਮਾ ਵੀ ਕੀਤਾ ਗਿਆ ਵਾ।
ਇੱਕ complaint Rakesh Kumar son of Gulshan Kumar Ajnala ਵੱਲੋਂ ਮਸੂਲ ਹੋਈ ਹੈ। ਉਹਦੇ ਵਿੱਚ ਉਹ ਕੁਛ ਐਲੀਗੇਸ਼ਨ ਲਗਾ ਰਿਹਾ ਕਿ ਮੇਰੀ ਜਿਹੜੀ ਵਾਈਫ ਹੈਗੀ ਆ, ਇਹ ਬੰਦੇ ਨੇ ਲੁਕੋ ਕੇ ਰੱਖੀ ਹੋਈ ਆ। ਉਹਦੀ ਪੜਤਾਲ ਕਰਕੇ ਫਿਰ ਦੇਖਦੇ ਆ ਜੀ। ਇਹਦੇ 'ਚ ਹੁਣ ਕੰਪਲੇਂਟ ਜਿਹੜੀ ਆ ਸਾਨੂੰ ਉਹ ਸਵੇਰੇ ਦੁਪਹਿਰ ਦੇ ਕੇ ਗਏ ਆ, ਤੇ ਉਹਦੇ 'ਚ ਵੈਰੀਫਾਈ ਵੀ ਕਰਨਾ ਜ਼ਰੂਰੀ ਹੈ ਨਾ।